ਸਤਿ ਸ਼੍ਰੀ ਅਕਾਲ, ANB News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਤੁਹਾਡੇ ਨਾਲ ਗੁਰਪ੍ਰੀਤ ਸਿੰਘ ਚੱਠਾ। ਬੁਲਟਨ ਦੀ ਸ਼ੁਰੂਆਤ ਕਰਾਂਗੇ ਕਿਸਾਨ ਮੁੱਦੇ ਦੇ ਨਾਲ। ਕੇਂਦਰ ਦੇ ਖੇਤੀ ਕਾਨੂੰਨਾਂ ਦੇ ਖਿਲਾਫ ਕਿਸਾਨ ਦਿੱਲੀ ਦੇ ਵਿੱਚ ਰੋਸ ਮੁਜ਼ਾਹਰਾ ਕਰਦੇ ਨਜ਼ਰ ਆ ਰਹੇ ਨੇ। ਉੱਥੇ ਹੀ ਕੇਂਦਰ ਲਗਾਤਾਰ ਕਿਸਾਨਾਂ ਨਾਲ ਮੀਟਿੰਗਾਂ ਵੀ ਕਰਦੀ ਨਜ਼ਰ ਆ ਰਹੀ ਹੈ ਤਾਂ ਜੋ ਇਸ ਮਸਲੇ ਦਾ ਕੋਈ ਹੱਲ ਹੋ ਸਕੇ। ਦੱਸ ਦਈਏ ਕਿ ਕੇਂਦਰ ਦੀਆਂ ਕਿਸਾਨਾਂ ਦੇ ਨਾਲ ਹੁਣ ਤੱਕ 4 ਮੀਟਿੰਗਾਂ ਹੋ ਚੁੱਕੀਆਂ ਨੇ ਅਤੇ ਅੱਜ ਪੰਜਵੇਂ ਗੇੜ ਦੀ ਮੀਟਿੰਗ ਕਰੀਬ 2 ਵਜੇ ਹੋਏਗੀ। ਉੱਥੇ ਇਸ ਕੇਂਦਰ ਦੇ ਨਾਲ ਕਿਸਾਨਾਂ ਨਾਲ ਮੀਟਿੰਗ ਤੋਂ ਪਹਿਲਾਂ ਅੱਜ ਪ੍ਰਧਾਨ ਮੰਤਰੀ ਨਿਵਾਸ ਦੇ ਵਿੱਚ ਮੰਤਰੀਆਂ ਦੀ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਗ੍ਰਹਿ ਮੰਤਰੀ, ਰੱਖਿਆ ਮੰਤਰੀ, ਖੇਤੀਬਾੜੀ ਮੰਤਰੀ ਅਤੇ ਰੇਲ ਮੰਤਰੀ ਸ਼ਾਮਲ ਸਨ। ਸੋ ਕਿਸ ਤਰ੍ਹਾਂ ਮੀਟਿੰਗ ਦੇ ਵਿੱਚ ਕੋਈ ਹੱਲ ਕੱਢਿਆ ਜਾਣਾ ਹੈ, ਕੀ ਕਿਸਾਨਾਂ ਦੀਆਂ ਮੰਗਾਂ ਹੋਣਗੀਆਂ, ਇਸ ਨੂੰ ਲੈ ਕੇ ਤਮਾਮ ਗੱਲਾਂ ਨੂੰ ਲੈ ਕੇ ਵਿਚਾਰ ਚਰਚਾ ਅੱਜ ਪ੍ਰਧਾਨ ਮੰਤਰੀ ਨਿਵਾਸ ਵਿਖੇ ਮੰਤਰੀ ਕਰਦੇ ਹੋਏ ਨਜ਼ਰ ਆਏ ਨੇ। ਸੋ ਉੱਥੇ ਹੀ ਅੱਜ ਪੰਜਵੀਂ ਮੀਟਿੰਗ ਕਿਸਾਨਾਂ ਦੇ ਨਾਲ ਕੇਂਦਰ ਦੀ ਹੋਏਗੀ ਕਰੀਬ 2 ਵਜੇ, ਜਿਸ ਦੇ ਵਿੱਚ ਕਿਸਾਨ ਲਗਾਤਾਰ ਜੋ ਆਪਣੀਆਂ ਮੰਗਾਂ ਨੂੰ ਲੈ ਕੇ ਜਾਂਦੇ ਰਹੇ ਨੇ ਕਿ ਉਹਨਾਂ ਦੀਆਂ ਮੰਗਾਂ ਨੇ ਜਿਹੜੀਆਂ ਉਹਨਾਂ ਨੂੰ ਹੱਲ ਕੀਤਾ ਜਾਏ, ਉਹਨਾਂ ਦੇ ਤਮਾਮ ਮੁੱਦੇ ਨੇ ਜੋ ਕਿਸਾਨੀ ਨਾਲ ਜੁੜੇ ਹੋਏ ਉਹਨਾਂ ਦਾ ਕੋਈ ਹੱਲ ਕੱਢਿਆ ਜਾਵੇ। ਖਾਸ ਕਰਕੇ ਤਿੰਨ ਖੇਤੀ ਕਾਨੂੰਨ ਉਹਨਾਂ ਨੂੰ ਰੱਦ ਕੀਤਾ ਜਾਵੇ, ਚੌਥਾ ਕਾਨੂੰਨ ਜਿਹੜਾ ਪਰਾਲੀ ਜਲਾਉਣ ਨੂੰ ਲੈ ਕੇ ਕੇਂਦਰ ਸਰਕਾਰ ਵੱਲੋਂ ਲਿਆਂਦਾ ਗਿਆ ਸੀਗਾ ਉਸ ਨੂੰ ਰੱਦ ਕੀਤਾ ਜਾਏ। ਸੋ ਇਹ ਮੰਗਾਂ ਨੇ ਕਿਸਾਨਾਂ ਦੀਆਂ, ਜਿਸ ਨੂੰ ਲੈ ਕੇ ਕਿਸਾਨ ਕੇਂਦਰ ਨਾਲ ਮੀਟਿੰਗਾਂ ਕਰਦੇ ਨਜ਼ਰ ਆ ਰਹੇ ਨੇ। ਸੋ ਇਸ ਦੇ ਨਾਲ ਹੀ ਸਾਡੇ ਨਾਲ ਸਰਦਾਰ ਗੁਰਵਿੰਦਰ ਸਿੰਘ ਢਿੱਲੋਂ ਆਪ ਨੇਤਾ ਜੁੜ ਚੁੱਕੇ ਨੇ। ਢਿੱਲੋਂ ਸਾਹਿਬ, ANB News ਤੇ ਸਵਾਗਤ ਹੈ।
ਧੰਨਵਾਦ ਜੀ।
ਢਿੱਲੋਂ ਸਾਹਿਬ, ਅੱਜ ਪੰਜਵੀਂ ਮੀਟਿੰਗ ਹੈ ਜਿਹੜੀ ਕੇਂਦਰ ਦੇ ਨਾਲ ਕਿਸਾਨਾਂ ਦੀ ਹੋਣ ਜਾ ਰਹੀ ਹੈ। ਸੋ ਕਿਸਾਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਇਸ ਤੋਂ ਬਾਅਦ ਉਹ ਮੀਟਿੰਗਾਂ ਨਹੀਂ ਕਰਨਗੇ ਅਤੇ ਆਰ ਪਾਰ ਦੀ ਲੜਾਈ ਲੜਨਗੇ ਅਤੇ ਆਖਰੀ ਮੀਟਿੰਗ ਆ ਉਹਨਾਂ ਦੀ ਕੇਂਦਰ ਦੇ ਨਾਲ, ਜੇ ਕੋਈ ਸਿੱਟਾ ਨਾ ਨਿਕਲਿਆ ਤਾਂ ਅੱਗੇ ਉਹ ਸੰਘਰਸ਼ ਇਸ ਤੋਂ ਵੀ ਜ਼ਿਆਦਾ ਤੇਜ਼ ਕਰਨਗੇ।
ਚੱਠਾ ਜੀ, ਜਿਹੜੇ ਕਿਸਾਨ ਨੇ ਉਹ ਬਿਲਕੁਲ ਸੱਚੇ ਨੇ, ਇਹ 'ਚ ਕੋਈ ਦੋ ਰਾਇ ਨਹੀਂ, ਕਿਉਂਕਿ ਕੇਂਦਰ ਸਰਕਾਰ ਨੂੰ ਇੰਨੀਆਂ ਮੀਟਿੰਗਾਂ ਕਰਨ ਦੀ ਲੋੜ ਹੀ ਨਹੀਂ ਸੀ, ਜ਼ਰੂਰਤ ਹੀ ਨਹੀਂ ਸੀ। ਇਹ ਤਾਂ ਪਹਿਲੀ ਮੀਟਿੰਗ ਤੇ ਹੀ ਮਸਲਾ ਹੱਲ ਹੋ ਜਾਣਾ ਚਾਹੀਦਾ ਸੀ, ਕਿਉਂਕਿ ਕਿਸਾਨਾਂ ਨੇ ਜੋ ਮੰਗ ਰੱਖੀ ਹੈ ਉਹ ਤਾਂ ਸਾਰਾ ਉਹਨਾਂ ਨੇ ਚਿੱਠਾ ਜਿਹੜਾ ਕੱਚਾ ਚਿੱਠਾ ਫੋਲ ਕੇ ਰੱਖ ਦਿੱਤਾ ਹੈ ਸਰਕਾਰ ਦੇ ਸਾਹਮਣੇ, ਤੇ ਸਰਕਾਰ ਦੇ ਮੰਤਰੀਆਂ ਨੇ ਇਹ ਗੱਲ ਮੰਨ ਲਈ ਹੈ ਵੀ ਸਾਨੂੰ ਵੀ ਇਸ ਸਾਰੇ ਬਿੱਲ ਬਾਰੇ ਇੰਨੀ ਡੂੰਘਾਈ ਦੇ ਨਾਲ ਪਤਾ ਨਹੀਂ ਸੀ, ਕਿਉਂਕਿ ਉਹ ਅਫਸਰਾਂ ਨੇ ਤਿਆਰ ਕਰਕੇ ਦਿੱਤਾ, ਅੰਬਾਨੀ ਅਡਾਨੀ ਦੇ ਦਫ਼ਤਰੋਂ ਇਹ ਤਿਆਰ ਹੋ ਕੇ ਆਉਂਦਾ, ਡਰਾਫਟ ਬਣ ਕੇ ਆਉਂਦਾ, ਤੇ ਇਹਨਾਂ ਨੇ ਤਾਂ ਸਿਰਫ ਦਸਤਖਤ ਹੀ ਕੀਤੇ ਆ।
ਸੋ ਅੱਜ ਜਿਹੜੀ ਕਿਸਾਨਾਂ ਦੀ ਪੰਜਵੀਂ ਮੀਟਿੰਗ ਹੈ, ਇਹ ਪ੍ਰਮਾਤਮਾ ਕਰੇ ਸਿਰੇ ਚੜ੍ਹ ਜਾਣੀ ਚਾਹੀਦੀ ਹੈ। ਕਿਸਾਨਾਂ ਦਾ ਸੰਘਰਸ਼ ਜਿਹੜਾ ਉਹਨਾਂ ਨੂੰ ਉਹਦਾ ਫਲ ਮਿਲਣਾ ਜ਼ਰੂਰੀ ਹੈ। ਜੇ ਕਿਤੇ ਇਸ ਦੇ ਉੱਤੇ ਸਰਕਾਰ ਨੇ ਕੋਈ ਅੜੀਅਲ ਰਵੱਈਆ ਅਪਣਾਇਆ ਤਾਂ ਇਹ ਦੇਸ਼ ਦੇ ਵਾਸਤੇ ਬੜਾ ਘਾਤਕ ਸਿੱਧ ਹੋਊਗਾ, ਇਹ 'ਚ ਕੋਈ ਦੋ ਰਾਇ ਨਹੀਂ ਹੈ। ਦੇਸ਼ ਦੇ ਵਿੱਚ ਅੰਨਦਾਤਾ ਸੜਕਾਂ ਦੇ ਉੱਤੇ ਹੋਣਾ ਕੋਈ ਚੰਗੀ ਗੱਲ ਨਹੀਂ ਹੈ। ਪੂਰੇ ਦੇਸ਼ ਨੂੰ ਜਿਹੜੀ ਲਗਭਗ 135 ਕਰੋੜ ਦੀ ਆਬਾਦੀ ਜਿਹੜੀ ਹੈ ਉਹ ਇਸ ਅੰਨਦਾਤਾ ਦੇ ਨਾਲ ਹੀ ਸੰਬੰਧਿਤ ਹੈ, ਅੰਨਦਾਤਾ ਦੇ ਸਾਰੇ ਕੰਮਕਾਰ ਕਰਨ ਦੇ ਸੰਬੰਧਿਤ ਹੈ। ਉਸ ਅਨਾਜ ਨੂੰ ਪੈਦਾ ਕਰਕੇ ਉਹੀ ਇਹ ਸਾਰੀ ਜਿਹੜੀ ਦੁਨੀਆ ਨੂੰ ਵੀ ਖਵਾਉਂਦੇ ਨੇ। ਸੋ ਇਹ ਸੈਂਟਰ ਸਰਕਾਰ ਨੂੰ ਨਰਮੀ ਨਾਲ ਤੇ ਬੜੇ ਹੀ ਠੰਡੇ ਦਿਮਾਗ ਦੇ ਨਾਲ ਇਹ ਫੈਸਲੇ ਕਰਨੇ ਚਾਹੀਦੇ ਆ। ਇਹ ਬਿੱਲ ਨੂੰ ਮੁੱਢੋਂ ਹੀ ਰੱਦ ਕਰ ਦੇਣਾ ਚਾਹੀਦਾ, ਕਿਉਂਕਿ ਕਿਸਾਨ ਹੋਰ ਤਾਂ ਕੋਈ ਗੱਲਬਾਤ ਕਰਦੇ ਹੀ ਨਹੀਂ, ਉਹ ਤਾਂ ਕਹਿੰਦੇ ਆ ਮੁੱਢੋਂ ਰੱਦ ਕਰ ਦਿਓ। ਹੁਣ ਮੁੱਢੋਂ ਰੱਦ ਕਰਨਾ ਕਿ ਨਹੀਂ ਕਰਨਾ, ਇਹ ਕਿਉਂ ਐਵੇਂ ਮੀਟਿੰਗਾਂ ਤੇ ਲਟਕਾਈ ਜਾਂਦੇ ਆ? ਉਹਨੂੰ ਰੱਦ ਕਰਨ, ਰੱਦ ਕਰਕੇ ਤੇ ਕਿਸਾਨਾਂ ਨੂੰ ਆਪੋ ਆਪਦੇ ਘਰ ਜਾਣ ਵਾਸਤੇ ਪ੍ਰੇਰਿਤ ਕਰਨ। ਸੋ ਇਹ ਚੱਠਾ ਜੀ, ਇਹ ਸਰਕਾਰ ਜਿਹੜੀ ਹੈ ਇਹਦੇ ਮਨ ਦੇ ਵਿੱਚ ਬੇਈਮਾਨੀ।
ਜੀ ਢਿੱਲੋਂ ਸਾਹਿਬ, ਇਸੇ ਤਰ੍ਹਾਂ ਸਾਡੇ ਨਾਲ ਬਣੇ ਰਹਿਣਾ ਤੇ ਸਾਡੇ ਨਾਲ ਹਰਜੀਤ ਸਿੰਘ ਗਰੇਵਾਲ ਭਾਜਪਾ ਨੇਤਾ ਜੁੜ ਚੁੱਕੇ ਨੇ। ਗਰੇਵਾਲ ਸਾਹਿਬ, ਲਗਾਤਾਰ ਮੀਟਿੰਗਾਂ ਦਾ ਦੌਰ ਜਾਰੀ, ਅੱਜ ਪੰਜਵੀਂ ਮੀਟਿੰਗ ਹੈ ਜਿਹੜੀ ਕਿਸਾਨਾਂ ਦੀ ਕੇਂਦਰ ਨਾਲ ਹੋਣ ਜਾ ਰਹੀ ਹੈ। ਕੋਈ ਸਿੱਟਾ ਕੇਂਦਰ ਕਿਉਂ ਨਹੀਂ ਕੱਢਦੀ ਨਜ਼ਰ ਆ ਰਹੀ?
ਸਿੱਟਾ ਨਿਕਲਿਆ ਹੈ ਜੀ, ਜੋ ਜੋ ਕਿਸਾਨਾਂ ਨੇ ਦਿੱਤੇ ਸੀ ਕਿ ਇਹ ਸਾਡੇ ਖਦਸ਼ੇ ਨੇ, ਇਹਨਾਂ ਨੂੰ ਦੂਰ ਕੀਤਾ ਜਾਏ, ਉਹ ਉਹਨਾਂ ਦੀਆਂ ਸਾਰੀਆਂ ਗੱਲਾਂ ਮੰਨ ਲਈਆਂ ਨੇ।
ਹੂੰ ਹੂੰ
ਅੱਜ ਮੰਤਰੀ ਅਨਾਉਂਸ ਕਰ ਦੇਣਗੇ ਤੇ ਕੋਈ ਦਿੱਕਤ ਨਹੀਂ ਉਹਦੇ 'ਚ ਬਚੀ।
ਹੂੰ
ਉਹਨਾਂ ਨੇ ਖੁਦ ਦਿੱਤਾ ਲਿਖ ਕੇ ਜੋ ਔਰ ਜੋ ਉੱਥੇ ਬੋਲੇ ਨੇ ਉਹ ਸਾਰਾ ਮੰਤਰੀ ਜੀ ਨੇ ਪਹਿਲਾਂ ਮੀਡੀਆ ਤੇ ਵੀ ਕਹਿ ਤਾ ਕਰ ਰਹੇ ਹਾਂ ਤੇ ਅੱਜ ਉਹ ਹੋ ਜਾਣਾ ਸਾਰਾ, ਕੋਈ ਦਿੱਕਤ ਨਹੀਂ ਰਹਿਣ ਵਾਲੀ।
ਹੂੰ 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 ਸਾਡੇ ਨਾਲ ਢਿੱਲੋਂ ਸਾਹਿਬ ਜੁੜੇ ਹੋਏ ਨੇ, ਆਮ ਆਦਮੀ ਪਾਰਟੀ ਦੇ ਬੁਲਾਰੇ। ਢਿੱਲੋਂ ਸਾਹਿਬ, ਭਾਜਪਾ ਆਗੂ ਨੇ ਹਰਜੀਤ ਸਿੰਘ ਗਰੇਵਾਲ, ਇਹਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਸਾਰੀਆਂ ਮੰਗਾਂ ਉਹਨਾਂ ਦੀਆਂ ਹੁਣ ਮੰਨ ਲਈਆਂ ਜਾਣਗੀਆਂ ਜਿਹੜੀ ਅੱਜ ਮੀਟਿੰਗ ਹੈ।
ਗਰੇਵਾਲ ਸਾਹਿਬ ਨੂੰ ਇੱਕ ਗੱਲ ਪੁੱਛੋ ਜੀ ਵੀ ਗਰੇਵਾਲ ਸਾਹਿਬ, ਇਹ ਬਿੱਲ ਲਿਆਉਣ ਦੀ ਮੰਗ ਵੀ ਕਦੇ ਕਿਸੇ ਭਾਰਤ ਦੇ ਕਿਸਾਨ ਨੇ, ਇੱਕ ਵੀ ਕਿਸਾਨ ਨੇ ਕਿਸੇ ਨੇ ਕੀਤੀ ਹੋਵੇ? ਤੁਸੀਂ ਇਹ ਬਿੱਲ ਪਹਿਲਾਂ ਲਿਆਂਦੇ ਹੀ ਕਿਉਂ? ਤੇ ਜੇ ਹੁਣ ਤੁਸੀਂ ਲਿਆਂਦੇ ਹੋ, ਸਿੱਧੀ ਸਿਆਪਾ ਛਿੜ ਗਿਆ, ਤਾਂ ਤੁਸੀਂ ਇਹਨਾਂ ਨੂੰ ਰੱਦ ਕਿਉਂ ਨਹੀਂ ਕਰਦੇ?
ਹੂੰ ਹੂੰ
ਕਿਉਂ ਤੁਸੀਂ ਹੁਣ ਗੱਲਾਂ ਬਾਤਾਂ ਦੇ ਵਿੱਚ ਕਦੇ ਟਰਕਾਉਂਦੇ ਹੋ ਇੱਧਰ ਨੂੰ ਕਦੇ ਇੱਧਰ ਨੂੰ?
ਹੂੰ
ਸਰਕਾਰ ਕਿਉਂ ਨਹੀਂ ਇਹ ਬਿੱਲਾਂ ਨੂੰ ਮੁੱਢੋਂ ਰੱਦ ਕਰ ਦਿੰਦੀ?
ਹੂੰ ਗਰੇਵਾਲ ਸਾਹਿਬ, ਕੀ ਜਿਹੜੇ ਇਹ ਖੇਤੀ ਕਾਨੂੰਨ ਤਿੰਨ ਲਿਆਂਦੇ ਗਏ ਨੇ, ਇਹਨਾਂ ਦੇ ਵਿੱਚ ਅਮੈਂਡਮੈਂਟ ਕੀਤੀ ਜਾਣੀ ਹੈ ਜਾਂ ਫਿਰ ਇਹਨਾਂ ਨੂੰ ਰੱਦ ਕੀਤਾ ਜਾਏਗਾ?
ਜੋ ਜੋ ਕਿਸਾਨਾਂ ਨੇ ਕਿਹਾ, ਜੋ ਉਹਨਾਂ ਨੇ ਮੰਗ ਕੀਤੀ, ਉਹਨਾਂ ਨੇ ਲਿਖ ਕੇ ਦਿੱਤਾ, ਉਹ ਸਾਰਾ ਕਰ ਦਿੱਤਾ ਤੇ ਹੋਰ ਇਹਦੇ 'ਚ ਕੋਈ ਦਿੱਕਤ ਨਹੀਂ ਹੈ।
ਹੂੰ
ਕਿਸਾਨਾਂ ਦੇ ਕਹਿਣ ਤੇ ਹੀ ਕੀਤਾ ਜਾ ਰਿਹਾ, ਉਹਨਾਂ ਨੇ ਸਾਰੀਆਂ ਗੱਲਾਂ ਮੰਨ ਲਈਆਂ। ਠੀਕ ਹੈ ਜੀ।
ਗਰੇਵਾਲ ਸਾਹਿਬ, ਕਿਤੇ ਨਾ ਕਿਤੇ ਇਹ ਨਹੀਂ ਸੀ ਲੱਗਦਾ ਕਿ ਜਿਹੜੇ ਵੀ ਕੋਈ ਕਾਨੂੰਨ ਲਿਆਉਣਾ ਹੁੰਦਾ ਹੈ ਉਸ ਤੋਂ ਪਹਿਲਾਂ ਜ਼ੀਰੋ ਗਰਾਊਂਡ ਦੇ ਉੱਤੇ ਇਹਦਾ ਸਰਵੇ ਹੋਣਾ ਚਾਹੀਦਾ ਸੀ, ਕਿਸਾਨਾਂ ਦੇ ਨਾਲ ਗੱਲਬਾਤ ਹੋਣੀ ਚਾਹੀਦੀ ਸੀਗੀ ਕਿ ਇਹ ਜਿਹੜਾ ਕਾਨੂੰਨ ਲਿਆਉਣ ਤੋਂ ਪਹਿਲਾਂ?
ਅਰੇ ਦੇਖੋ ਪਹਿਲਾਂ ਪਤਾ ਕਰ ਲਿਆ ਕਰੋ, ਇਹ ਸਾਰਿਆਂ ਨਾਲ ਸਲਾਹ ਮਸ਼ਵਰਾ ਹੋਇਆ ਸੀ ਤੇ ਇਹ ਕਿਸਾਨ ਜਥੇਬੰਦੀਆਂ ਦੀ ਗੱਲ ਅਲੱਗ ਆ ਕਿ ਡਾਕਟਰ ਸਵਾਮੀਨਾਥਨ ਜੀ ਦੇ ਬਣਾਉਣ 'ਚ ਔਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨਾਲ ਵੀ ਗੱਲ ਹੋਈ, ਬੀਬਾ ਹਰਸਿਮਰਤ ਦੀ ਤਾਂ ਮੋਹਰ ਲੱਗੀ ਤੇ ਸਾਈਨ ਹੋਏ ਔਰ ਕੈਪਟਨ ਅਮਰਿੰਦਰ ਸਿੰਘ ਹੋਣਾ ਨੇ, ਇਹਨਾਂ ਨੇ ਵੀ as a chief minister approval ਦਿੱਤੀ। ਬਹੁਤ ਲੰਬੇ ਸਮੇਂ 'ਚ ਇਹ ਬਣੇ ਨੇ, ਕੋਈ ਇਹ ਇੱਕਦਮ ਨਹੀਂ ਬਣਾਏ ਗਏ। ਇਹ ਠੀਕ ਹੈ ਕਿ ਹੁਣ ਸਾਡੇ ਗਲ ਪਾਤਾ ਸੀ ਵੀ ਸਿਆਪਾ ਸਾਰਾ, ਪਰ ਅਸੀਂ ਫਿਰ ਵੀ ਜੋ ਜੋ ਗੱਲਾਂ ਉਹਨਾਂ ਨੇ ਜੋ ਖਦਸ਼ੇ ਜ਼ਾਹਿਰ ਕੀਤੇ ਨੇ ਉਹ ਮੰਨਦੇ।
ਗਰੇਵਾਲ ਸਾਹਿਬ, ਜੇ ਕਿਸਾਨਾਂ ਤੋਂ ਪੁੱਛਿਆ ਗਿਆ ਸੀ ਤਾਂ ਕਿਸਾਨ ਵੱਡੀ ਗਿਣਤੀ ਦੇ ਵਿੱਚ, ਕਿਉਂਕਿ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਨੇ ਪੰਜਾਬ ਦੀਆਂ, ਉਹ ਐਡੇ ਵੱਡੇ ਪੱਧਰ ਤੇ ਰੋਸ ਪ੍ਰਦਰਸ਼ਨ ਕਰਦੀਆਂ ਕਿਉਂ ਨਜ਼ਰ ਆ ਰਹੀਆਂ ਨੇ?
ਚੱਠਾ ਜੀ, ਕਿਸਾਨਾਂ ਨੂੰ ਤਾਂ ਪੁੱਛਿਆ ਹੀ ਨਹੀਂ ਗਿਆ।
ਉਹ ਤਾਂ ਉਹਨਾਂ ਕੋਲੋਂ ਪੁੱਛੋ, ਅਸੀਂ ਕੁਛ ਨਹੀਂ ਕਰਦੇ।
ਇਹਨਾਂ ਨੇ ਪੁੱਛਿਆ ਪ੍ਰਕਾਸ਼ ਸਿੰਘ ਬਾਦਲ ਨੂੰ, ਇਹਨਾਂ ਨੇ ਪੁੱਛਿਆ ਹਰਸਿਮਰਤ ਬਾਦਲ ਨੂੰ, ਸੁਖਬੀਰ ਬਾਦਲ ਦੀ ਸਾਰੀ ਫੈਮਿਲੀ ਨੂੰ ਪੁੱਛ ਕੇ ਤੇ ਕੈਪਟਨ ਅਮਰਿੰਦਰ ਸਿੰਘ ਨੂੰ ਪੁੱਛ ਲਿਆ।
ਹੂੰ
ਇਹਨਾਂ ਸਾਰਿਆਂ ਦੇ ਵਿੱਚੋਂ ਕੋਈ ਵੀ ਕਿਸਾਨ ਨਹੀਂ।
ਹੂੰ
ਸ਼ਰਤ ਲਾ ਕੇ ਮੈਂ ਕਹਿ ਦਿੰਦਾ ਕਿ ਇਹਨਾਂ ਚਾਰਾਂ ਨੂੰ ਅੱਜ ਖੇਤ ਦੇ ਵਿੱਚ ਲੈ ਜਾਓ, ਅਰੇ ਚਾਰੇ ਬੰਦੇ ਪਛਾਣ ਕੇ ਨਹੀਂ ਦੱਸ ਸਕਣਗੇ ਕਿ ਇਹ ਕਿਹੜੀ ਫਸਲ ਹੈ।
ਹੂੰ
ਇਹ ਆਪਣੇ ਆਪ ਨੂੰ ਕਿਸਾਨ ਨੇਤਾ ਕਹਾਉਂਦੇ ਨੇ। ਇਹ ਸਾਰੇ ਹੀ ਬੰਦੇ ਜਿਹੜੇ ਸੀ ਇਹਨਾਂ ਦੀ ਮਿਲੀ ਭੁਗਤ ਸੀ।
ਹੂੰ
ਅਕਾਲੀ ਦਲ ਤੇ ਕਾਂਗਰਸ ਪਾਰਟੀ ਕਿਸਾਨਾਂ ਦੇ ਖਿਲਾਫ ਬੜੇ ਲੰਬੇ ਸਮੇਂ ਤੋਂ ਸੰਘਰਸ਼ ਜਿਹੜੇ ਕਰਨ ਵਾਸਤੇ ਮਜਬੂਰ ਕੀਤਾ। ਹੁਣ ਇਹ ਸਾਰਾ ਇਹਨਾਂ ਦੀ ਮਤਲਬ ਗਿਣੀ ਮਿਥੀ ਸਾਜ਼ਿਸ਼ ਸੀਗੀ ਦੋਹਾਂ ਪਾਰਟੀਆਂ ਦੀ। ਸੋ ਇਹਨਾਂ ਨੇ ਮਿਲ ਕੇ ਕਿਸਾਨ ਨੂੰ ਜਿਹੜਾ ਹੈ ਇਸ ਸੰਘਰਸ਼ ਦੇ ਰਾਹ ਦੇ ਉੱਤੇ ਤੋਰਿਆ। ਸੋ ਇਹਦੇ ਵਾਸਤੇ ਜਿੱਥੇ ਭਾਜਪਾ ਜ਼ਿੰਮੇਵਾਰ ਹੈ, ਜਿਵੇਂ ਗਰੇਵਾਲ ਸਾਹਿਬ ਨੇ ਕਿਹਾ, ਉਹਦੇ ਨਾਲ ਜ਼ਿੰਮੇਵਾਰ ਹੈ ਅਕਾਲੀ ਦਲ ਵੀ ਪੂਰਾ ਜ਼ਿੰਮੇਵਾਰ ਹੈ ਤੇ ਕਾਂਗਰਸ ਪਾਰਟੀ ਵੀ ਪੂਰੀ ਜ਼ਿੰਮੇਵਾਰ ਹੈ।
ਹੂੰ ਹੂੰ
ਤੁਸੀਂ ਹੁਣ ਲਾਈਨ ਤੇ ਅਕਾਲੀ ਦਲ ਨੂੰ ਤੇ ਕਾਂਗਰਸ ਨੂੰ ਵੀ ਲੈਂਦੇ ਤਾਂ ਜਰਾ ਜ਼ਿਆਦਾ ਚੰਗਾ ਹੋ ਜਾਂਦਾ, ਹੋਰ ਚੰਗੀ ਤਰ੍ਹਾਂ ਡਿਬੇਟ ਹੋ ਜਾਂਦੀ। ਇਹ ਜਿੰਨਾ ਵੀ ਸੰਘਰਸ਼, ਕਿਸੇ ਵੀ ਕਿਸਾਨ ਨੂੰ ਗਰੇਵਾਲ ਸਾਹਿਬ ਨੂੰ ਪੁੱਛੋ ਕਿ ਕਿਸੇ ਕਿਸਾਨ ਨੂੰ ਲਿਆ, ਕਿਸੇ ਵੀ ਕਿਸਾਨ ਨੂੰ ਨਹੀਂ ਲਿਆ।
ਹੂੰ
ਮਹਾਰਾਸ਼ਟਰ ਦਾ ਮੁੱਖ ਮੰਤਰੀ ਸੀ, ਇਹ ਜਿੰਨੇ ਤੁਸੀਂ ਲੀਡਰ ਲੈ ਲਏ, ਵੱਡੇ ਵੱਡੇ ਮੁੱਖ ਮੰਤਰੀ ਲੈ ਲਏ, ਮੰਤਰੀ ਲੈ ਲਏ, ਇਹਨਾਂ ਚੋਂ ਕਿਸਾਨ ਕੋਈ ਵੀ ਨਹੀਂ, ਕਦੇ ਵੀ ਕਿਸੇ ਖੇਤ ਦੇ ਵਿੱਚ ਜਾ ਕੇ ਵੜੇ ਹੀ ਨਹੀਂ ਇਹ ਬੰਦੇ।
ਹੂੰ ਹੂੰ ਹੂੰ
ਤੇ ਇਹਨਾਂ ਨੂੰ ਪਤਾ ਹੀ ਨਹੀਂ ਕਿ ਕਿਸਾਨੀ ਕੀ ਚੀਜ਼ ਹੁੰਦੀ ਹੈ, ਕਿਸਾਨ ਕੀ ਸੰਘਰਸ਼ ਕਰਦਾ, ਕਿਸ ਤਰ੍ਹਾਂ ਫਸਲ ਪੈਦਾ ਕਰਦਾ, ਕਿੰਨੇ ਸਮੇਂ 'ਚ ਕਿਹੜੀ ਫਸਲ ਹੁੰਦੀ ਹੈ, ਕਦੋਂ ਕਿਹੜੀ ਫਸਲ ਬੀਜੀ ਜਾਣੀ ਹੈ, ਇੱਕ ਵੀ ਨਹੀਂ ਦੱਸ ਸਕਦਾ ਇਹਨਾਂ ਵਿੱਚੋਂ ਸਣੇ ਪ੍ਰਕਾਸ਼ ਸਿੰਘ ਬਾਦਲ।
ਹੂੰ
ਸੋ ਇਹ ਸਾਰਾ ਝੂਠ ਬੋਲਦੇ ਆ। ਇਹਨਾਂ ਨੇ ਕੋਈ ਕਿਸਾਨ ਨੂੰ ਭਰੋਸੇ 'ਚ ਨਹੀਂ ਲਿਆ। ਇਹਨਾਂ ਨੇ ਸਿਰਫ ਤੇ ਸਿਰਫ ਕਾਰਪੋਰੇਟ ਨੇ ਜੋ ਡਰਾਫਟਿੰਗ ਕਰਕੇ ਬਿੱਲ ਭੇਜ ਦਿੱਤਾ, ਇਹਨਾਂ ਨੇ ਦਸਤਖਤ ਕਰ ਦਿੱਤੇ ਤੇ ਲੋਕਾਂ ਨੂੰ ਜਿਹੜਾ ਕਿਸਾਨਾਂ ਨੂੰ ਆ ਇਸ ਸੰਘਰਸ਼ ਦੇ ਰਾਹ ਦੇ ਉੱਤੇ ਘਰਾਂ ਚੋਂ ਕੱਢ ਕੇ ਸੜਕਾਂ ਤੇ ਬਿਠਾਤਾ ਠੰਡ 'ਚ।
ਹੂੰ ਢਿੱਲੋਂ ਸਾਹਿਬ, ਗਰੇਵਾਲ ਸਾਹਿਬ ਦਾ ਸੰਪਰਕ ਸਾਡੇ ਨਾਲ ਟੁੱਟ ਚੁੱਕਿਆ ਹੈ ਤੇ ਤੁਹਾਨੂੰ ਇਹ ਪੁੱਛਣਾ ਚਾਹੁੰਦੇ ਹਾਂ, ਜਿਸ ਤਰ੍ਹਾਂ ਗਰੇਵਾਲ ਸਾਹਿਬ ਨੇ ਕਿਹਾ ਕਿ ਇਹ ਬਿੱਲ ਲਿਆਉਣ ਤੋਂ ਪਹਿਲਾਂ ਕਾਂਗਰਸ ਵੱਲੋਂ ਵੀ ਦੇ ਨਾਲ ਵੀ ਗੱਲਬਾਤ ਹੋਈ ਸੀਗੀ, ਅਕਾਲੀ ਦਲ ਵੱਲੋਂ ਵੀ ਸਹਿਮਤੀ ਪ੍ਰਗਟਾਈ ਗਈ ਸੀ, ਤੇ ਫਿਰ ਅੱਜ ਸਾਰੀਆਂ ਪਾਰਟੀਆਂ ਕਿਉਂ ਵਿਰੋਧ ਕਰ ਰਹੀਆਂ ਨੇ ਇਸ ਦਾ?
ਇਹ ਵਿਰੋਧ ਤਾਂ ਹੁਣ ਤਾਂ ਤੁਰੀਆਂ ਨੇ ਜੀ। ਇਹ ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਜਦੋਂ ਦਿਖਦਾ ਵੀ ਕੁਛ ਨਾ ਹੋਵੇ ਤਾਂ ਮਤਲਬ ਕਿਸੇ ਨਾ ਕਿਸੇ ਪਾਸੇ, ਜਦੋਂ ਕਿਸਾਨਾਂ ਨੇ ਇਹ ਗੱਲ ਕਹਿਤੀ ਸੀ ਕਿ ਜਿਹੜਾ ਸਾਡੇ ਨਾਲ ਖੜੂ ਉਹੀ ਸਾਡੇ ਪਿੰਡ ਵਿੱਚ ਵੜੂ, ਤੇ ਉਦੋਂ ਫਿਰ ਇਹ ਅਕਾਲੀ ਦਲ ਨੇ ਅਸਤੀਫਾ ਦਿੱਤਾ ਸੈਂਟਰ ਤੋਂ।
ਹੂੰ
ਉਦੋਂ ਤੱਕ ਇਹ ਸਿਫਤਾਂ ਕਰਦੇ ਰਹੇ ਅਕਾਲੀ ਦਲ 3 ਮਹੀਨੇ 5 ਜੂਨ ਤੋਂ ਲੈ ਕੇ 13 ਸਤੰਬਰ 2020 ਤੱਕ ਅਕਾਲੀ ਦਲ ਇਸ ਬਿੱਲ ਦੀਆਂ ਪੂਰੀਆਂ ਸਿਫਤਾਂ ਕਰਦਾ ਰਿਹਾ। ਹਰਸਿਮਰਤ ਤੇ ਸੁਖਬੀਰ ਸਿੰਘ ਬਾਦਲ ਦੀ ਕਿਸੇ ਗੱਲ ਤੇ ਲੋਕਾਂ ਨੇ ਭਰੋਸਾ ਨਹੀਂ ਕੀਤਾ। ਅਖੀਰ ਨੂੰ ਇਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੂੰ ਆਨਲਾਈਨ ਲੈ ਕੇ, ਸਾਹਮਣੇ ਲੈ ਕੇ ਤੇ ਉਹਨਾਂ ਕੋਲੋਂ ਵੀ ਇਹ ਅਪੀਲ ਕਰਵਾਈ ਜੀ ਇਹ ਬਹੁਤ ਵਧੀਆ ਬਿੱਲ ਹੈ, ਇਹ ਬਹੁਤ ਚੰਗਾ ਕਿਸਾਨਾਂ ਦੇ ਹੱਕ 'ਚ ਬਿੱਲ ਹੈ। ਤੇ ਹੁਣ ਉਹ 95 96 ਸਾਲ ਦੀ ਉਮਰ ਦੇ ਵਿੱਚ ਉਹ ਸਿਆਣੇ ਬੰਦੇ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਹ ਹੁਣ ਦੇਖੋ ਕਿੱਥੇ ਝੂਠ ਬੋਲ ਰਹੇ ਨੇ, ਆਪਣੀ ਜ਼ਬਾਨ ਬਦਲ ਕੇ ਹੁਣ ਉਹ ਕਹਿ ਰਹੇ ਨੇ ਜੀ ਬਿੱਲ ਬੜਾ ਮਾੜਾ ਹੈ, ਮੈਂ ਆ ਅਵਾਰਡ ਵਾਪਸ ਕਰ ਰਿਹਾ, ਫਲਾਣਾ ਕਰ ਰਿਹਾ, ਢਿਮਕਾ ਕਰ ਰਿਹਾ। ਡਰਾਮੇਬਾਜ਼ੀਆਂ ਦੇ ਵਿੱਚ ਉਸ ਬਜ਼ੁਰਗ ਬੰਦੇ ਨੂੰ ਵੀ ਇਹਨਾਂ ਨੇ ਪਾਇਆ ਹੋਇਆ। ਸੋ ਅਕਾਲੀ ਦਲ ਤਾਂ ਜਿਹੜਾ ਉਹ ਬਿਲਕੁਲ ਇਹ ਖਤਮ ਹੋ ਗਿਆ। ਅਕਾਲੀ ਦਲ ਨੇ ਕਿਸਾਨੀ ਵੀ ਖਤਮ ਕਰਨ ਵਾਸਤੇ ਕੋਈ ਕਸਰ ਨਹੀਂ ਛੱਡੀ ਤੇ ਪ੍ਰਮਾਤਮਾ ਨੇ ਹੁਣ ਅਕਾਲੀ ਦਲ ਨੂੰ ਖਤਮ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ। ਅਕਾਲੀ ਦਲ 1920 ਦੇ ਵਿੱਚ ਪੈਦਾ ਹੋਇਆ ਸੀ ਤੇ 2020 ਦੇ ਵਿੱਚ ਖਤਮ ਹੋਣ ਦੀ ਸਥਿਤੀ ਦੇ ਵਿੱਚ ਹੈ, ਕਗਾਰ ਤੇ ਹੈ। ਹੋਰ ਆ 2022 ਦੀਆਂ ਚੋਣਾਂ ਆਈਆਂ, ਅਕਾਲੀ ਦਲ ਦਾ ਤੁਹਾਨੂੰ ਪੰਜਾਬ ਦੇ ਵਿੱਚ ਕੋਈ MLA ਜਾਂ ਕੋਈ ਲੀਡਰ ਲੱਭਣਾ ਨਹੀਂ।
ਢਿੱਲੋਂ ਸਾਹਿਬ, ਅੱਜ ਪ੍ਰਧਾਨ ਮੰਤਰੀ ਨਿਵਾਸ ਦੇ ਵਿੱਚ ਜਿਹੜੀ ਕੇਂਦਰੀ ਮੰਤਰੀ ਦੀ ਮੀਟਿੰਗ ਵੀ ਹੋਈ ਹੈ, ਬੈਠਕ ਵੀ ਹੋਈ ਹੈ, ਜਿਸ ਤਰ੍ਹਾਂ ਗਰੇਵਾਲ ਸਾਹਿਬ ਨੇ ਵੀ ਕਿਹਾ ਕਿ ਅੱਜ ਕੋਈ ਨਾ ਕੋਈ ਹੱਲ ਇਸ ਦਾ ਨਿਕਲ ਸਕਦਾ। ਤੁਹਾਨੂੰ ਉਮੀਦ ਹੈਗੀ ਹੈ? ਕਿਉਂਕਿ ਕਿਸਾਨ ਨੇ ਜਿਹੜੇ ਉਹ ਆਪਣੇ ਕੰਮਕਾਰ ਛੱਡ ਕੇ ਦਿੱਲੀ ਦੇ ਵਿੱਚ ਬੈਠੇ ਨੇ, ਅੱਜ 10ਵਾਂ ਦਿਨ ਹੈ ਕਿਸਾਨਾਂ ਦਾ, ਠੰਡ ਦੇ ਵਿੱਚ ਬੈਠੇ ਨੇ, ਕਿਉਂਕਿ ਜੇਕਰ ਉਹਨਾਂ ਨੂੰ ਲੱਗਦਾ ਹੈ ਕਿ ਇਸ ਦੇ ਵਿੱਚ ਕੁਝ ਗਲਤ ਹੋ ਰਿਹਾ, ਇਸ ਲਈ ਉਹ ਧਰਨੇ ਤੇ ਬੈਠੇ ਨੇ। ਤੁਹਾਨੂੰ ਲੱਗਦਾ ਹੈ ਕਿ ਅੱਜ ਕੋਈ ਹੱਲ ਇਸ ਦਾ ਨਿਕਲ ਕੇ ਸਾਹਮਣੇ ਆ ਸਕਦਾ ਹੈ?
ਚੱਠਾ ਜੀ, ਕਿਸਾਨਾਂ ਦੀ ਹਾਲਤ ਇੰਨੀ ਪੰਜਾਬ ਦੇ ਵਿੱਚ ਬਦਤਰ ਹੋ ਗਈ ਕਿ ਕਿਸਾਨ ਸਾਰੇ ਜਿੰਨੇ ਮਰਦ ਮੈਂਬਰ ਸੀ ਪੰਜਾਬ ਦੇ, ਉਹ ਸਾਰੇ ਵਹੀਰਾਂ ਘੱਤ ਕੇ ਦਿੱਲੀ ਬਾਰਡਰਾਂ ਤੇ ਜਾ ਰਹੇ ਨੇ, ਦਿੱਲੀ ਨੂੰ ਕੂਚ ਕਰ ਰਹੇ ਆ।
ਹੂੰ
ਤੇ ਜਿੰਨੀਆਂ ਸਾਡੀਆਂ ਲੇਡੀਜ਼ ਹੈ ਕਿਸਾਨਾਂ ਦੀਆਂ, ਬੱਚੇ ਹੋਏ ਸਾਡੇ, ਲੜਕੀਆਂ ਹੋਈਆਂ, ਨੂੰਹਾਂ ਹੋਈਆਂ, ਭੈਣਾਂ ਹੋਈਆਂ, ਸਾਡੀਆਂ ਬਜ਼ੁਰਗ ਮਾਤਾਵਾਂ ਹੋਈਆਂ, ਉਹ ਕਹੀਆਂ ਦਾਤੀਆਂ ਫੜ ਕੇ ਖੇਤਾਂ ਦੇ ਵਿੱਚ ਪੱਠੇ ਵੱਢ ਰਹੀਆਂ ਨੇ, ਕਹੀਆਂ ਫੜ ਕੇ ਨੱਕੇ ਲਾ ਰਹੀਆਂ ਨੇ, ਕਣਕ ਨੂੰ ਪਾਣੀ ਦਾ ਟਾਈਮ ਹੈ, ਕਣਕ ਨੂੰ ਪਾਣੀ ਲਾ ਰਹੀਆਂ ਨੇ।
ਹੂੰ ਹੂੰ ਹੂੰ
ਸੋ ਹਾਲਾਤ ਇੱਥੇ ਜੇ ਸਾਨੂੰ ਪਹੁੰਚਾਇਆ, ਸਾਡੀ ਇੱਥੇ ਕਿਸਾਨੀ ਨੂੰ ਰੋਲਿਆ, ਸਾਡੇ ਪਰਿਵਾਰਾਂ ਨੂੰ ਰੋਲਿਆ, ਤਾਂ ਉਹਦੇ ਵਾਸਤੇ ਭਾਜਪਾ, ਕਾਂਗਰਸ, ਅਕਾਲੀ ਦਲ ਇਹ ਤਿੰਨੇ ਚੰਗੀ ਤਰ੍ਹਾਂ ਪੂਰੀ ਤਰ੍ਹਾਂ ਜ਼ਿੰਮੇਵਾਰ ਨੇ। ਇਹਨਾਂ ਨੇ ਸਾਨੂੰ ਸੜਕਾਂ ਤੇ ਰੋਲਿਆ, ਇਹਨਾਂ ਨੇ ਸਾਡੇ ਪਰਿਵਾਰਾਂ ਨੂੰ ਖੇਤਾਂ ਦੇ ਵਿੱਚ ਹੁਣ ਰੋਲਣ ਵਾਸਤੇ ਮਜਬੂਰ ਕੀਤਾ ਹੋਇਆ।
ਹੂੰ ਜੀ ਢਿੱਲੋਂ ਸਾਹਿਬ,
ਤੇ ਅੱਜ ਦਾ ਜਿਹੜਾ ਤੁਸੀਂ ਕਹਿੰਦੇ ਹੋ ਕਿ ਕੋਈ ਨਤੀਜਾ ਨਿਕਲਣ ਦੀ ਆਸ ਹੈ, ਪਰਮਾਤਮਾ ਕਰੇ, ਮੈਂ ਕਹਿੰਦਾ ਪੋਜ਼ਿਟਿਵ ਨਤੀਜਾ ਨਿਕਲੇ, ਕਿਸਾਨਾਂ ਦੀ ਸੰਤੁਸ਼ਟੀ ਹੋਵੇ ਤੇ ਕਿਸਾਨ ਆਪੋ ਆਪਣੇ ਘਰਾਂ ਨੂੰ ਆ ਜਾਣ, ਸਾਰਾ ਕੰਮ ਉਹਨਾਂ ਦੇ ਹੱਕ ਦੇ ਵਿੱਚ ਸਰਕਾਰ ਕਰ ਦੇਵੇ, ਮੈਂ ਤਾਂ ਇਹੀ ਅਰਦਾਸ ਕਰਦਾ।
ਹੂੰ
ਪਰ ਇਸ ਸਰਕਾਰ ਤੋਂ ਆਸ ਬਹੁਤ ਘੱਟ ਹੈ, ਮੈਨੂੰ ਨਹੀਂ ਲੱਗਦੀ ਕਿ ਕੋਈ ਆਸ ਸਿਰੇ ਲਾਉਣਗੇ।
ਹੂੰ ਧੰਨਵਾਦ ਢਿੱਲੋਂ ਸਾਹਿਬ ਸਾਡੇ ਦੇ ਨਾਲ ਜੁੜਨ ਦੇ ਲਈ। ਸੋ ਇਹ ਸਨ ਸਰਦਾਰ ਗੋਬਿੰਦਰ ਸਿੰਘ ਢਿੱਲੋਂ, ਆਮ ਆਦਮੀ ਪਾਰਟੀ ਦੇ ਬੁਲਾਰੇ, ਜਿਨ੍ਹਾਂ ਨੇ ਸਾਫ਼ ਤੌਰ ਤੇ ਸਪਸ਼ਟ ਕੀਤਾ ਹੈ ਕਿ ਕਿਸਾਨਾਂ ਦੀ ਹਾਲਤ ਹੈ ਜਿਹੜੀ ਉਹ ਇਸ ਤਰ੍ਹਾਂ ਦੀ ਹੋਈ ਪਈ ਹੈ ਕਿ ਉਹ ਮਜਬੂਰੀ ਦੇ ਵਿੱਚ ਬੈਠੇ ਨੇ, ਦਿੱਲੀ ਦੀਆਂ ਸੜਕਾਂ ਤੇ ਰੋਸ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ ਨੇ। ਤੇ ਉਹਨਾਂ ਨੇ ਉਮੀਦ ਜਤਾਈ ਹੈ ਕਿ ਜੋ ਅੱਜ ਪੰਜਵੀਂ ਮੀਟਿੰਗ ਹੈ ਕੇਂਦਰ ਦੇ ਨਾਲ ਕਿਸਾਨਾਂ ਦੀ, ਉਸ ਦੇ ਵਿੱਚ ਕੋਈ ਨਾ ਕੋਈ ਹੱਲ ਨਿਕਲੇ ਤਾਂ ਜੋ ਕਿਸਾਨ ਨੇ ਉਹ ਸੰਤੁਸ਼ਟ ਹੋ ਕੇ ਵਾਪਸ ਆਪਣੇ ਘਰਾਂ ਨੂੰ ਆਉਣ।
ਸੋ ਦੱਸ ਦਈਏ, ਦਿੱਲੀ ਦੀਆਂ ਸੜਕਾਂ ਤੇ ਰੋਸ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ ਨੇ। ਸੋ ਉੱਥੇ ਹੀ ਸਾਡੇ ਨਾਲ ਕੁਲਦੀਪ ਸਿੰਘ ਆੜਤੀਆ ਜੁੜ ਚੁੱਕੇ ਨੇ। ਕੁਲਦੀਪ ਜੀ, ANB News ਤੇ ਸਵਾਗਤ ਹੈ। ਤੇ ਜਿਸ ਤਰ੍ਹਾਂ ਅੱਜ ਪੰਜਵੀਂ ਮੀਟਿੰਗ ਹੈ ਕੇਂਦਰ ਦੇ ਨਾਲ ਕਿਸਾਨਾਂ ਦੀ, ਤੁਹਾਨੂੰ ਲੱਗਦਾ ਹੈ ਕਿ ਕੋਈ ਸਿੱਟਾ ਨਿਕਲ ਕੇ ਸਾਹਮਣੇ ਆਏਗਾ? ਸੋ ਤਕਨੀਕੀ ਖਰਾਬੀ ਹੋਣ ਕਾਰਨ ਸਾਡਾ ਸੰਪਰਕ ਨਹੀਂ ਹੋ ਪਾਇਆ। ਸੋ ਦੱਸ ਦਈਏ ਕਿ ਲਗਾਤਾਰ ਕਿਸਾਨ ਵੱਡੀ ਗਿਣਤੀ ਦੇ ਵਿੱਚ ਦਿੱਲੀ ਦੀਆਂ ਸੜਕਾਂ ਤੇ ਰੋਸ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ ਨੇ। ਉੱਥੇ ਹੀ ਕਿਸਾਨਾਂ ਨੇ ਸਪਸ਼ਟ ਕੀਤਾ ਕਿ ਜੋ ਅੱਜ ਪੰਜਵੀਂ ਮੀਟਿੰਗ ਹੈ, ਕਿਉਂਕਿ ਇਸ ਤੋਂ ਪਹਿਲਾਂ 4 ਮੀਟਿੰਗਾਂ ਹੋਈਆਂ ਨੇ, ਉਹ ਬੇਸਿੱਟਾ ਰਹੀਆਂ ਨੇ। ਉੱਥੇ ਹੀ ਹੁਣ ਕਿਸਾਨਾਂ ਦਾ ਕਹਿਣਾ ਹੈ ਕਿ ਉਹ ਬਾਰ-ਬਾਰ ਮੀਟਿੰਗਾਂ ਨਹੀਂ ਕਰਨਗੇ ਅਤੇ ਆਰ ਪਾਰ ਦੀ ਲੜਾਈ ਲੜਨਗੇ ਅਤੇ ਆਖਰੀ ਮੀਟਿੰਗ ਅੱਜ ਕਿਸਾਨਾਂ ਦਾ ਕਹਿਣਾ ਹੈ ਕਿ ਉਹ ਕੇਂਦਰ ਨਾਲ ਕਰਨਗੇ। ਜੇਕਰ ਕੋਈ ਹੱਲ ਨਿਕਲਦਾ ਤਾਂ ਠੀਕ ਹੈ, ਜੇਕਰ ਅੱਜ ਦੀ ਮੀਟਿੰਗ 'ਚ ਕੋਈ ਹੱਲ ਨਾ ਨਿਕਲਿਆ ਤਾਂ ਕਿਸਾਨ ਅਗਲੀਆਂ ਰਣਨੀਤੀਆਂ ਤੈਅ ਕਰਨਗੇ ਅਤੇ ਕੇਂਦਰ ਨਾਲ ਇਸ ਤੋਂ ਬਾਅਦ ਕੋਈ ਵੀ ਮੀਟਿੰਗ ਕਿਸਾਨ ਕਰਦੇ ਹੋਏ ਨਜ਼ਰ ਨਹੀਂ ਆਉਣਗੇ, ਕਿਸਾਨ ਆਗੂਆਂ ਨੇ ਸਪਸ਼ਟ ਕੀਤਾ।
ਔਰ ਰਿਲਾਇੰਸ ਪੰਪ ਰੋਕੇ ਹੋਏ ਉਹਨਾਂ ਨੇ ਟੋਲ ਪਲਾਜ਼ੇ ਰੋਕੇ ਹੋਏ ਹੈਗੇ, ਉਹ ਹਲੇ ਵੀ ਆਪਣੇ ਮੰਗ ਜਾਰੀ ਹੈ। ਇਹਦਾ ਮਤਲਬ ਖਤਮ ਨਹੀਂ ਹੋਏ ਉਹ ਵੀ ਅਸੀਂ ਉਹ ਛੱਡਿਆ ਏ ਤੇ ਅੱਗੇ ਦਿੱਲੀ ਬੈਠ ਗਏ। ਜਿੰਨੇ ਧਰਨੇ ਪੰਜਾਬ ਦੇ ਵਿੱਚ ਪਹਿਲਾਂ ਚੱਲਦੇ ਸੀ, ਓਨੇ ਲਗਾਤਾਰ ਚੱਲ ਰਿਹਾ। ਉਸ ਧਰਨਿਆਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸਾਡੀਆਂ ਮਾਤਾ ਭੈਣਾਂ ਜਾ ਰਹੀਆਂ ਨੇ। ਉਸ ਧਰਨੇ ਹਜੇ ਮਤਲਬ ਸਮਾਪਤ ਨਹੀਂ ਹੋਏਗੇ। ਜਿੰਨੇ ਅਸੀਂ ਪਹਿਲਾਂ ਇਕੱਠੇ ਕਰਦੇ ਸੀ, ਉਦੋਂ ਵੀ ਦੁੱਗਣੇ ਇਕੱਠ ਹੋ ਰਹੇ ਹੈਗੇ। ਇਸ ਕਰਕੇ ਅਸੀਂ ਜਿਹੜੀ ਸਾਡੀ ਜਿੱਤ ਵੱਲ ਜਾ ਰਹੇ ਹਾਂਗੇ, ਇਸ ਨਿਕੰਮੀ ਸਰਕਾਰ ਦਾ, ਇਸ ਨਿਕੰਮੇ ਪ੍ਰਧਾਨ ਮੰਤਰੀ ਦਾ ਪੁਤਲਾ ਫੂਕ ਕੇ ਆਉਣੇਗੇ ਵੀ ਸਾਡੇ ਵੱਲੋਂ ਤੂੰ ਮਰ ਚੁੱਕਿਆ ਮਰੀ ਜ਼ਮੀਰ ਵਾਲਿਆ, ਕਿਉਂਕਿ ਤੈਨੂੰ ਲੋਕ ਨਹੀਂ ਦੀਂਹਦੇ। ਰਾਜ ਲੋਕਾਂ ਤੇ ਕਰਨਾ ਹੁੰਦਾ ਤੇ ਮਤਲਬ ਲੋਕਾਂ ਦੀ ਤੂੰ ਧੌਣ ਨੱਪ ਰਿਹਾ। ਇਹ ਕਦੇ ਵੀ ਪੰਜਾਬ ਦੇ ਲੋਕ ਜਿਹੜੇ ਬਰਦਾਸ਼ਤ ਨਹੀਂ ਕਰਨਗੇ ਔਰ ਨਾ ਕਰਿਆ ਇਤਿਹਾਸ ਨੇ ਕਿਸੇ ਨੇ, ਨਾ ਕਰਾਂਗੇ। ਇਸ ਕਰਕੇ ਆਪਾਂ ਹੁਣ ਅੱਜ ਤੁਹਾਡਾ ਸਮਾਂ ਬਹੁਤਾ ਨਾ ਲਈਏ, ਦੋ ਕੁ ਨਾਅਰੇ ਲਾ ਕੇ ਆਪਾਂ ਇਸ ਮੋਦੀ ਦਾ ਪੁਤਲਾ ਫੂਕ ਕੇ ਆਵਾਂਗੇ, ਜਿਵੇਂ ਆਪਾਂ ਪਹਿਲਾਂ ਜਾਂਦੇ ਹੁੰਦੇ ਸੀ ਲਾਈਨਾਂ ਦੇ ਵਿੱਚ, ਉਸੇ ਤਰ੍ਹਾਂ ਹੀ ਚੱਲਣਾਗਾ। ਇੱਕ ਜਿਵੇਂ ਕੱਲ ਗਏ ਸੀਗੇ, ਉਹਦੀ ਮਤਲਬ ਵੀਡੀਓ ਵੀ ਬਣਾਓ, ਨੌਜਵਾਨਾਂ ਨੂੰ ਬੇਨਤੀ ਹੈ। ਨਾਲੇ ਆਪਾਂ ਕਿਸੇ ਦੀ ਬਾਂਹ ਨੀਵੀਂ ਨਹੀਂ ਹੋਣੀ ਚਾਹੀਦੀ। ਮੋਦੀ।
ਸੋ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਕਿਸਾਨ ਆਗੂ ਕਿਸਾਨ ਯੂਨੀਅਨ ਦੇ ਝੰਡੇ ਲੈ ਕੇ ਭਾਰਤ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਦੇ ਨਜ਼ਰ ਆਏ ਨੇ, ਕਿਉਂਕਿ ਕਿਸਾਨ ਪਿਛਲੇ 10 ਦਿਨਾਂ ਤੋਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਦਿੱਲੀ ਦੇ ਵਿੱਚ ਰੋਸ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ ਨੇ। ਉੱਥੇ ਹੀ ਵੱਖ-ਵੱਖ ਬਾਰਡਰਾਂ ਤੇ ਕਿਸਾਨ ਡਟੇ ਹੋਏ ਨੇ। ਸੋ ਕਿਸਾਨਾਂ ਨੇ ਵੀ ਸਪਸ਼ਟ ਕੀਤਾ ਕਿ ਅੱਜ ਦੀ ਮੀਟਿੰਗ ਦੇ ਵਿੱਚ ਜੇਕਰ ਕੋਈ ਹੱਲ ਨਿਕਲਦਾ ਤਾਂ ਠੀਕ ਹੈ, ਨਹੀਂ ਨਿਕਲਦਾ ਤਾਂ ਉਹ ਸੰਸਦ ਦਾ ਘਿਰਾਓ ਕਰਨਗੇ। ਇਸ ਤਰ੍ਹਾਂ ਦੀ ਗੱਲ ਵੀ ਕਿਸਾਨਾਂ ਵੱਲੋਂ ਕਹੀ ਗਈ ਹੈ। ਉੱਥੇ ਹੀ ਨਾਲ ਹੀ ਕਿਸਾਨ ਆਗੂਆਂ ਨੇ 8 ਦਸੰਬਰ ਨੂੰ ਭਾਰਤ ਬੰਦ ਦੀ ਕਾਲ ਵੀ ਦਿੱਤੀ ਸੀ।
ਸੋ ਫਿਲਹਾਲ ਅੱਜ ਮੀਟਿੰਗ ਕਰੀਬ 2 ਵਜੇ ਦੁਪਹਿਰ ਕੇਂਦਰ ਨਾਲ ਕਿਸਾਨਾਂ ਦੀ ਹੋਏਗੀ। ਸੋ ਲਗਾਤਾਰ ਮੀਟਿੰਗਾਂ ਹੋ ਰਹੀਆਂ ਨੇ, ਪੰਜਵੀਂ ਮੀਟਿੰਗ ਅੱਜ, ਕਿਉਂਕਿ ਇਸ ਤੋਂ ਪਹਿਲਾਂ 4 ਮੀਟਿੰਗਾਂ ਹੋ ਚੁੱਕੀਆਂ ਨੇ। ਪਹਿਲੀ ਮੀਟਿੰਗ ਹੈ ਜਿਹੜੀ ਉਹ ਕੇਂਦਰ ਦੇ ਅਫਸਰਸ਼ਾਹੀ ਦੇ ਨਾਲ ਕਿਸਾਨਾਂ ਦੀ ਹੋਈ ਸੀ, ਉਸ ਤੋਂ ਬਾਅਦ 3 ਮੀਟਿੰਗਾਂ ਹੋਰ ਹੋਈਆਂ ਤੇ ਅੱਜ ਪੰਜਵੀਂ ਮੀਟਿੰਗ ਹੈ ਜਿਹੜੀ ਉਹ ਕਿਸਾਨਾਂ ਦੀ ਕੇਂਦਰੀ ਮੰਤਰੀਆਂ ਦੇ ਨਾਲ ਹੋਣ ਜਾ ਰਹੀ ਹੈ। ਸੋ ਕਿਸਾਨ ਵੱਡੀ ਗਿਣਤੀ ਦੇ ਵਿੱਚ ਦਿੱਲੀ 6 ਮਹੀਨੇ ਦਾ ਰਾਸ਼ਨ ਲੈ ਕੇ ਪੁੱਜੇ ਹੋਏ ਨੇ। ਸੋ ਉੱਥੇ ਹੀ ਵੱਖ-ਵੱਖ ਸਿਆਸੀ ਪਾਰਟੀਆਂ ਵੀ ਕਿਸਾਨਾਂ ਦੇ ਨਾਲ ਖੜਨ ਦਾ ਦਾਅਵਾ ਕਰਦੀਆਂ ਨੇ, ਪਰ ਹਕੀਕਤ ਦੇ ਵਿੱਚ ਕੀ ਕੁਝ ਹੈ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ। ਸੋ ਕੇਜਰੀਵਾਲ ਸਰਕਾਰ ਨੇ ਵੀ ਐਲਾਨ ਕੀਤਾ ਸੀਗਾ ਕਿ ਦਿੱਲੀ ਵਿੱਚ ਜੋ ਕਿਸਾਨ ਰੋਸ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ ਨੇ, ਉਹਨਾਂ ਨੂੰ ਹਰ ਤਰ੍ਹਾਂ ਦੀਆਂ ਸਹੂਲਤਾਂ ਨੇ ਜਿਹੜੀਆਂ ਉਪਲਬਧ ਕਰਵਾਈਆਂ ਜਾਣਗੀਆਂ। ਇਸ ਦੇ ਨਾਲ ਹੀ ਸਾਡੇ ਨਾਲ ਸਰਬਜੀਤ ਸਿੰਘ ਕਿਸਾਨ ਨੇਤਾ ਜੁੜ ਚੁੱਕੇ ਨੇ। ਸਰਬਜੀਤ ਜੀ, ਲਗਾਤਾਰ ਕੇਂਦਰ ਨਾਲ ਮੀਟਿੰਗਾਂ ਹੋ ਰਹੀਆਂ ਨੇ, ਅੱਜ ਪੰਜਵੀਂ ਮੀਟਿੰਗ ਹੈ, ਤੁਹਾਨੂੰ ਲੱਗਦਾ ਹੈ ਕਿ ਕੋਈ ਹੱਲ ਨਿਕਲੇਗਾ?
ਦੇਖੋ, ਜਿਹੜੀ ਹੱਲ ਦੀ ਗੱਲ ਹੈ ਇਹ ਸਰਕਾਰ ਦੇ ਹੱਥ ਹੈ। ਹੁਣ ਅਸੀਂ ਤਾਂ ਜਿਹੜੀਆਂ ਸਾਡੀ ਕਿਸਾਨ ਜਥੇਬੰਦੀਆਂ ਵੱਲੋਂ ਇੱਕੋ ਗੱਲ ਰੱਖੀ ਗਈ ਹੈ ਕਿ ਜਿਹੜੇ ਅਸੀਂ ਕਾਨੂੰਨ ਇਹ ਰੱਦ ਕਰਵਾਉਣੇ ਨੇ, ਕਾਨੂੰਨ ਰੱਦ ਕਰਾਉਣ ਦੇ ਲਈ ਅਸੀਂ ਜਿਹੜਾ ਇਹ ਮੋਰਚਾ ਲਾਇਆ, ਸਾਡਾ ਇੱਕੋ ਇੱਕ ਜਿਹੜਾ ਹੈਗੀ ਗੱਲ ਵੀ ਉਹ ਜਿਹੜੀ ਸਰਕਾਰ ਵੱਲੋਂ ਆ ਰਹੀ ਕਿ ਸੋਧਾਂ ਕਰ ਦਿੰਦੇ, ਇਹ ਕਰ ਦਿੰਦੇ ਆ, ਉਹਦੇ ਤੇ ਬਿਲਕੁਲ ਵੀ ਸਾਡੀ ਜਥੇਬੰਦੀ ਦਾ ਸਪਸ਼ਟ ਸਟੈਂਡ ਹੈ ਕਿ ਅਸੀਂ ਇਹ ਕਾਨੂੰਨ ਰੱਦ ਕਰਵਾ ਕੇ ਵਾਪਸ ਆਉਣਾ। ਇਹ ਹੁਣ ਸਰਕਾਰ ਦੇ ਹੱਥ ਹੈ ਕਿ ਹੱਲ ਉਹਨੇ ਅੱਜ ਕਰਨਾ, ਕੱਲ੍ਹ ਕਰਨਾ, ਇਹ ਹੁਣ ਸਰਕਾਰ ਦੀ ਮਰਜ਼ੀ ਹੈ।
ਸਰਬਜੀਤ ਜੀ, ਜੇਕਰ ਕੇਂਦਰ ਸਰਕਾਰ ਕਹਿ ਰਹੀ ਹੈ ਕਿ ਇਹਨਾਂ ਕਾਨੂੰਨਾਂ ਦੇ ਵਿੱਚ ਸੋਧ ਕਰਾਂਗੇ ਤਾਂ ਤੁਹਾਡੀ ਸਹਿਮਤੀ ਹੋਊਗੀ? ਕਿਉਂਕਿ ਜਿਹੜੀਆਂ ਤੁਹਾਡੀਆਂ ਮੰਗਾਂ ਨੇ, ਕਿਸਾਨ ਜਥੇਬੰਦੀਆਂ ਦੀਆਂ, ਕਿਸਾਨਾਂ ਦੀਆਂ ਮੰਗਾਂ ਨੇ, ਉਸ ਦੇ ਮੁਤਾਬਕ ਸੋਧ ਹੋ ਜਾਂਦੀ ਹੈ, ਸਾਰੀਆਂ ਮੰਗਾਂ ਮੰਨ ਲਈਆਂ ਜਾਂਦੀਆਂ ਨੇ, ਤਾਂ ਜਿਹੜੀ ਸੋਧ ਹੋਊਗੀ ਉਹ ਤੁਹਾਨੂੰ ਮਨਜ਼ੂਰ ਹੋਊਗੀ?
ਦੇਖੋ, ਗੱਲ ਇਹ ਆ, ਜਿਹੜੀ ਬੀਜੇਪੀ ਦੀ ਮੋਦੀ ਸਰਕਾਰ ਹੈ ਇਹ ਆਪਣਾ ਭਰੋਸਾ ਗਵਾ ਚੁੱਕੀ ਹੈ। ਇਹਦੀਆਂ ਗੱਲਾਂ ਪਰ ਹੁਣ ਸਾਨੂੰ ਬਿਲਕੁਲ ਵੀ ਭਰੋਸਾ ਨਹੀਂ। ਇਹ ਬਿਲਕੁਲ ਗੱਲਾਂ ਵਾਲੀ ਸਰਕਾਰ ਹੈ, ਕਿਉਂਕਿ ਆਪਾਂ ਪਿੱਛੇ ਦੇਖੋ ਇਹਨਾਂ ਨੇ ਇੱਕ ਰੈਂਕ ਇੱਕ ਪੈਨਸ਼ਨ ਵਾਲਾ ਕੇਸ ਇਸੇ ਤਰ੍ਹਾਂ ਉਹ ਕਹਿ ਦਿੱਤਾ ਕਿ ਅਸੀਂ ਕਰਤਾ। ਸਵਾਮੀਨਾਥਨ ਰਿਪੋਰਟ ਬਾਰੇ ਇਹਨਾਂ ਨੇ ਬਿਆਨਬਾਜ਼ੀ ਕਰ ਦਿੱਤੀ ਕਿ ਅਸੀਂ ਲਾਗੂ ਕਰਤੀ, ਜਦੋਂ ਕਿ ਐਕਚੁਅਲ ਨਾ ਇਹਨਾਂ ਨੇ ਇੱਕ ਰੈਂਕ ਇੱਕ ਪੈਨਸ਼ਨ, ਨਾ ਸਵਾਮੀਨਾਥਨ ਤੇ ਨਾ ਹੋਰ ਕੋਈ ਫੈਸਲੇ, ਇਹ ਕੇਵਲ ਤੇ ਕੇਵਲ ਗੱਲਾਂ ਨਾਲ ਉਲਝਾਉਣਾ ਚਾਹੁੰਦੇ। ਪਰ ਹੁਣ ਸਾਡੇ ਲੀਡਰ ਤੇ ਇਹ ਜਾਗਰੂਕ ਹੋ ਚੁੱਕੇ ਆ, ਅਸੀਂ ਇਹਨਾਂ ਦੇ ਗੱਲਾਂ ਵਿੱਚ ਨਹੀਂ ਆਵਾਂਗੇ ਜਦੋਂ ਤੱਕ ਇਹ ਲਿਖਤੀ ਤੌਰ ਤੇ ਜਿਹੜਾ ਕਾਨੂੰਨ ਰੱਦ ਕਰਨ ਦੀ ਗੱਲ ਕਹਿ ਕੇ ਤੇ ਪਾਰਲੀਮੈਂਟ ਦਾ ਇਜਲਾਸ ਬੁਲਾ ਕੇ ਉਹਨੂੰ ਰੱਦ ਨਹੀਂ ਕਰਦੇ, ਅਸੀਂ ਵਾਪਸ ਨਹੀਂ ਮੁੜਾਂਗੇ।
ਸਰਬਜੀਤ ਜੀ, ਪਹਿਲਾਂ ਕਿਸਾਨ ਸਵਾਮੀਨਾਥਨ ਰਿਪੋਰਟ ਨੂੰ ਲੈ ਕੇ ਲਗਾਤਾਰ ਮੰਗ ਕਰਦੇ ਆ ਰਹੇ ਸੀ ਕਿ ਇਸ ਨੂੰ ਲਾਗੂ ਕਰਨਾ ਚਾਹੀਦਾ ਹੈ, ਪਰ ਉਸ ਤੋਂ ਬਾਅਦ ਇੱਕ ਵੱਡੀ ਮੁਸੀਬਤ ਕਿਸਾਨਾਂ ਉੱਤੇ ਹੋਰ ਪੈਂਦੀ ਹੋਈ ਹੁਣ ਨਜ਼ਰ ਆਈ ਹੈ। ਤੁਹਾਨੂੰ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਰਕਾਰਾਂ ਨੇ ਜਾਂ ਮੋਦੀ ਸਰਕਾਰ ਹੈ ਉਹ ਸਵਾਮੀਨਾਥਨ ਰਿਪੋਰਟ ਨੂੰ ਲਾਗੂ ਕਰੇਗੀ?
ਦੇਖੋ, ਸਵਾਮੀਨਾਥਨ ਰਿਪੋਰਟ ਦੀ ਮੈਂ ਗੱਲ ਤੁਹਾਡੇ ਨਾਲ ਕਰ ਚੁੱਕਿਆ। ਇਹ ਕਾਗਜ਼ੀ ਸਾਨੂੰ ਕਹਿ ਰਹੇ ਆ ਕਿ ਅਸੀਂ ਲਾਗੂ ਕਰਤੀ, ਜਦ ਕਿ ਇਹਨਾਂ ਦਾ ਜਿਹੜਾ ਸਾਡਾ C2 formula ਉਹਨੂੰ ਇਹ ਮੰਨ ਨਹੀਂ ਰਹੇ। ਇਹ ਕੇਵਲ A2 ਤੇ SL ਲਾ ਕੇ ਸਾਡੇ ਰੇਟ ਦੇ ਰਹੇ ਨੇ। ਉਹ ਜਿਹੜੀ ਸਾਡੀ ਜਿਹੜੀ ਮੰਗ ਆ ਉਹ ਬਿਲਕੁਲ ਉਸੇ ਤਰ੍ਹਾਂ ਖੜੀ ਹੈ ਜਿਹੜੀ ਭਾਵਾਂ ਵਾਲੀ, ਪਰ ਉਹ ਤੋਂ ਪਹਿਲਾਂ ਹੁਣ ਮੇਨ ਗੱਲ ਇਹ ਹੋ ਗਈ ਹੈ, ਭਾਅ ਲੈਣੇ ਤਾਂ ਮੈਂ ਨਾ ਰੱਖਦੇ ਆ ਜੇ ਸਾਡੀ ਜਿਹੜੀ ਮੰਡੀ ਆ ਉਹ ਬਚੇਗੀ, ਕਿਉਂਕਿ ਸਾਨੂੰ ਭਾਅ ਉਸ ਮੰਡੀ ਦੁਆਰਾ ਮਿਲਣਾ ਜਿਹੜੀ ਇਸ ਟਾਈਮ ਸਾਡੀ ਮੰਡੀ ਪੰਜਾਬ ਹਰਿਆਣਾ ਦੇ ਵਿੱਚ ਉਹ ਜਿਹੜੀ APMC ਦੇ ਐਕਟ ਦੇ ਤਹਿਤ ਮੰਡੀ ਚੱਲ ਰਹੀ ਹੈ, ਉਸ ਮੰਡੀ 'ਚ ਉਹ ਭਾਅ ਮਿਲਣੇ ਆ। ਜੇ ਉਹ ਮੰਡੀ ਉਹਨਾਂ ਰਹੀ ਤਾਂ ਭਾਅ ਕੀ ਕਰਨਗੇ? ਜੇ ਪ੍ਰਾਈਵੇਟ ਹੀ ਸਾਰਾ ਸਿਸਟਮ ਹੋ ਗਿਆ ਫਿਰ ਉਹ ਭਾਅ ਮਾਇਨੇ ਨਹੀਂ ਰੱਖੇਗਾ।
ਸਰਬਜੀਤ ਜੀ, ਜਿਹੜਾ ਹਵਾ ਪ੍ਰਦੂਸ਼ਣ ਨੂੰ ਲੈ ਕੇ ਇਸ ਵਾਰ ਕਾਨੂੰਨ ਬਣਾਇਆ ਗਿਆ ਸੀਗਾ ਕੇਂਦਰ ਸਰਕਾਰ ਦੇ ਵੱਲੋਂ, ਤੁਹਾਨੂੰ ਲੱਗਦਾ ਹੈ ਕਿ ਉਹ ਕਿਤੇ ਨਾ ਕਿਤੇ ਕਿਸਾਨਾਂ ਨੂੰ ਟਾਰਗੇਟ ਕੀਤਾ ਗਿਆ ਉਸ ਦੇ ਨਾਲ ਵੀ?
ਹਾਂਜੀ, ਦੇਖੋ, ਉਹ ਇੱਕ ਤਰ੍ਹਾਂ ਦੀ ਮਤਲਬ ਧਮਕੀ ਦੇਣ ਵਾਲੀ, ਡਰਾਉਣ ਵਾਲੀ ਗੱਲ ਸੀ। ਉਹ ਕੱਲ ਖੇਤੀ ਮੰਤਰੀ ਨੇ ਪਰਸੋਂ ਵਾਲੀ ਮੀਟਿੰਗ 'ਚ ਆਖ ਦਿੱਤਾ ਕਿ ਇਹਨੂੰ ਅਸੀਂ ਵਾਪਸ ਲੈ ਲਵਾਂਗੇ, ਪਰ ਉਹ ਦੇਖੋ ਇਹ ਕੇਵਲ ਧਮਕੀਆਂ ਡਰਾਉਣ ਵਾਲੀ ਗੱਲ ਹੈ, ਜਦ ਕਿ ਇਹ ਮੋਦੀ ਸਰਕਾਰ ਨੂੰ ਸਮਝ ਲੈਣਾ ਚਾਹੀਦਾ ਕਿ ਹੁਣ ਜਿਹੜਾ ਦੇਸ਼ ਦਾ ਕਿਸਾਨ ਆ ਉਹ ਜਾਗ ਚੁੱਕਿਆ।
ਹੂੰ ਹੂੰ
ਦੇਸ਼ ਦਾ ਕਿਸਾਨ ਅੱਜ ਦਿੱਲੀ ਦੀ ਬਰੂਹ ਤੇ ਖੜਾ ਹੈ।
ਹੂੰ
ਮੈਂ ਇਸ ਸਮੇਂ ਕੇਵਲ 400 ਮੀਟਰ ਦੀ ਦੂਰੀ ਤੇ ਉਸ ਸਟੇਜ ਤੋਂ ਤੁਹਾਡੇ ਨਾਲ ਗੱਲ ਕਰ ਰਿਹਾ ਜਿੱਥੇ ਮੁੱਖ ਜਿਹੜਾ ਮੋਰਚਾ ਲੱਗਿਆ ਹੋਇਆ।
ਹੂੰ ਹੂੰ
ਅਸੀਂ ਸਾਰਾ ਪੰਜਾਬ, ਹਰਿਆਣਾ, ਯੂਪੀ, ਇੱਥੋਂ ਤੱਕ ਕਿ ਗੁਜਰਾਤ ਜਿਹੜੀ ਕਿ ਮੋਦੀ ਦੀ ਆਪਣੀ ਸਟੇਟ ਹੈ, ਉੱਥੋਂ ਵੀ ਵੱਡੀ ਗਿਣਤੀ ਕਿਸਾਨ ਇੱਥੇ ਪਹੁੰਚ ਚੁੱਕੇ ਆ।
ਹੂੰ
ਇਹ ਹੁਣ ਦੇਸ਼ ਵਿਆਪੀ ਅੰਦੋਲਨ ਹੋ ਗਿਆ, ਇਹ ਹੁਣ ਮੋਦੀ ਸਰਕਾਰ ਨੂੰ ਇਸ ਅੱਗੇ ਝੁਕਣਾ ਪਵੇਗਾ।
ਹੂੰ ਧੰਨਵਾਦ ਸਰਬਜੀਤ ਜੀ ਸਾਡੇ ਨਾਲ ਜੁੜਨ ਦੇ ਲਈ। ਸੋ ਇਹ ਸਨ ਕਿਸਾਨ ਆਗੂ ਸਰਬਜੀਤ ਸਿੰਘ, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਕੇਂਦਰ ਸਰਕਾਰ ਨੂੰ ਇਹ ਖੇਤੀ ਕਾਨੂੰਨ ਰੱਦ ਕਰਨੇ ਪੈਣਗੇ, ਕਿਉਂਕਿ ਕਿਸਾਨ ਨੇ ਜਿਹੜੇ ਉਹ ਲਗਾਤਾਰ ਵੱਡੇ ਪੱਧਰ ਤੇ, ਜੰਗੀ ਪੱਧਰ ਤੇ ਧਰਨੇ ਕਰਦੇ ਨਜ਼ਰ ਆ ਰਹੇ ਨੇ ਅਤੇ ਇਹ ਅੰਦੋਲਨ ਹੁਣ ਦੇਸ਼ ਵਿਆਪੀ ਅੰਦੋਲਨ ਬਣ ਚੁੱਕਿਆ ਹੈ, ਕਿਉਂਕਿ ਕਿਸਾਨ ਆਪਣੇ ਪਰਿਵਾਰਾਂ ਸਮੇਤ ਦਿੱਲੀ ਵਿੱਚ ਡਟੇ ਹੋਏ ਨੇ, ਵੱਖ-ਵੱਖ ਦਿੱਲੀ ਦੇ ਬਾਰਡਰਾਂ ਤੇ ਡਟੇ ਹੋਏ ਨੇ। ਸੋ ਤਸਵੀਰਾਂ ਵਿੱਚ ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰ੍ਹਾਂ ਕਿਸਾਨ ਟਰੈਕਟਰਾਂ ਤੇ ਚੜ੍ਹ ਕੇ ਰੋਸ ਪ੍ਰਦਰਸ਼ਨ ਕੇਂਦਰ ਸਰਕਾਰ ਦੇ ਖਿਲਾਫ ਕਰਦੇ ਹੋਏ ਨਜ਼ਰ ਆ ਰਹੇ ਨੇ।
ਅਰੇ ਭਾਈ ਮੋਬਾਈਲ।
ਨੇ। ਸੋ ਲਗਾਤਾਰ ਸਾਰੇ ਜਥੇਬੰਦੀਆਂ ਦੀ ਇੱਕੋ ਹੀ ਮੰਗ ਹੈ ਕਿ ਖੇਤੀ ਕਾਨੂੰਨ ਨੇ ਜਿਹੜੇ ਉਸ ਨੂੰ ਰੱਦ ਕਰਨਾ ਚਾਹੀਦਾ ਹੈ। ਸੋ ਇਸ ਦੇ ਨਾਲ ਹੀ ਸ਼੍ਰੀ ਮੁਕਤਸਰ ਸਾਹਿਬ ਤੋਂ ਤਰਸੇਮ ਢੁੱਡੀ ਸਾਡੇ ਨਾਲ ਪੱਤਰਕਾਰ ਫੋਨ ਲਾਈਨ ਤੇ ਜੁੜ ਚੁੱਕੇ ਨੇ। ਤਰਸੇਮ, ਲਗਾਤਾਰ ਕਿਸਾਨ ਨੇ ਜਿਹੜੇ ਖੇਤੀ ਕਾਨੂੰਨਾਂ ਦਾ ਵਿਰੋਧ ਦਿੱਲੀ ਦੇ ਵਿੱਚ ਕਰਦੇ ਨਜ਼ਰ ਆ ਰਹੇ ਨੇ, ਉੱਥੇ ਹੀ ਜੇਕਰ ਸ਼੍ਰੀ ਮੁਕਤਸਰ ਸਾਹਿਬ ਦੀ ਗੱਲ ਕਰੀਏ ਤਾਂ ਉੱਥੇ ਹੁਣ ਕਿੰਨੇ ਕੁ ਕਿਸਾਨ ਨੇ ਜਿਹੜੇ ਉਹ ਰਿਲਾਇੰਸ ਪੰਪਾਂ ਦੇ ਬਾਹਰ ਜਾਂ ਟੋਲ ਪਲਾਜ਼ਿਆਂ ਦੇ ਬਾਹਰ ਧਰਨੇ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ ਨੇ?
ਤਰਸੇਮ, ਮੇਰੀ ਆਵਾਜ਼ ਪਹੁੰਚ ਰਹੀ ਹੈ ਤੁਹਾਡੇ ਤੱਕ?
ਹੈਲੋ।
ਤਰਸੇਮ, ਮੇਰੀ ਆਵਾਜ਼ ਪਹੁੰਚ ਰਹੀ ਹੈ ਤੁਹਾਡੇ ਤੱਕ?
ਹਾਂਜੀ, ਪਹੁੰਚ ਰਹੀ ਹੈ।
ਤਰਸੇਮ, ਲਗਾਤਾਰ ਕਿਸਾਨ ਨੇ ਜਿਹੜੇ ਰੋਸ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ ਨੇ, ਦਿੱਲੀ ਵਿੱਚ ਧਰਨੇ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ ਨੇ। ਉੱਥੇ ਹੀ ਮੁਕਤਸਰ ਸਾਹਿਬ ਦੀ ਗੱਲ ਕਰੀਏ ਤਾਂ ਰਿਲਾਇੰਸ ਪੰਪਾਂ ਦੇ ਬਾਹਰ ਜਾਂ ਟੋਲ ਪਲਾਜ਼ਾ ਤੇ ਕਿੰਨੇ ਕੁ ਕਿਸਾਨਾਂ ਦੇ ਧਰਨੇ ਨੇ ਜਿਹੜੇ ਉਹ ਨਜ਼ਰ ਆ ਰਹੇ ਨੇ?
ਜੀ, ਦੱਸਣਾ ਚਾਹੂੰਗਾ ਕਿ ਅੱਜ ਵੀ ਗੁਰੂ ਨਾਨਕ ਕਾਲਜ ਸ਼੍ਰੀ ਮੁਕਤਸਰ ਸਾਹਿਬ ਦੇ ਸਟੂਡੈਂਟਾਂ ਵੱਲੋਂ ਕਿਸਾਨਾਂ ਦੇ ਹੱਕ ਦੇ ਵਿੱਚ ਜਿਹੜਾ ਹੈਗਾ ਪ੍ਰਦਰਸ਼ਨ ਕੀਤਾ ਗਿਆ ਤੇ ਟੋਲ ਪਲਾਜ਼ਾ ਦੇ ਲੋਕ ਬੈਠੇ ਨੇ ਪਰ ਘੱਟ ਨੇ। ਦਿੱਲੀ ਵੱਲ ਜ਼ਿਆਦਾ ਕੂਚ ਕਰ ਰਹੇ ਨੇ ਕਿਉਂਕਿ ਦਿੱਲੀ ਦਾ ਜਿਹੜਾ ਸੰਘਰਸ਼ ਹੈ ਸਾਰਿਆਂ ਨਾਲੋਂ ਜ਼ਿਆਦਾ ਇੰਪੋਰਟੈਂਟ ਹੈ।
ਤਰਸੇਮ, ਤੁਹਾਡੀ ਕਿਸਾਨ ਆਗੂਆਂ ਦੇ ਨਾਲ ਵੀ ਗੱਲਬਾਤ ਹੋਈ ਹੋਣੀ ਹੈ ਮੁਕਤਸਰ ਸਾਹਿਬ ਦੇ ਵਿੱਚ, ਕੀ ਲੱਗਦਾ ਹੈ ਕਿਸਾਨਾਂ ਨੂੰ ਕਿ ਜਿਹੜੇ ਉਹਨਾਂ ਦੇ ਸਾਥੀ ਰੋਸ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ ਨੇ ਦਿੱਲੀ ਦੇ ਵਿੱਚ, ਕਿ ਉਹਨਾਂ ਦੀਆਂ ਮੰਗਾਂ ਨੇ ਜਿਹੜੀਆਂ ਉਹ ਮੰਨੀਆਂ ਜਾਣਗੀਆਂ?
ਕਿਸਾਨਾਂ ਨਾਲ ਇਹੀ ਗੱਲਬਾਤ ਹੁੰਦੀ ਹੈ ਕਿ ਜਦ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਦ ਤੱਕ ਇਹ ਸੰਘਰਸ਼ ਜਾਰੀ ਰੱਖਣਗੇ, ਚਾਹੇ ਉਹਨਾਂ ਨੂੰ ਆਪਣੀ ਇਸ ਲਈ ਕੋਈ ਕੁਰਬਾਨੀ ਵੀ ਦੇਣੀ ਪਵੇ।
ਧੰਨਵਾਦ ਤਰਸੇਮ ਸਾਡੇ ਨਾਲ ਜੁੜਨ ਦੇ ਲਈ। ਸੋ ਉੱਥੇ ਦੱਸ ਦਈਏ ਕਿ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਵੀ ਵੱਖ-ਵੱਖ ਜਿਹੜੀਆਂ ਜਥੇਬੰਦੀਆਂ ਨੇ, ਵੱਖ-ਵੱਖ ਵਿਭਾਗ ਨੇ, ਵੱਖ-ਵੱਖ ਅਦਾਰੇ ਨੇ, ਉਹ ਵੀ ਸਮੇਂ-ਸਮੇਂ ਤੇ ਕਿਸਾਨਾਂ ਨੂੰ ਆਪਣਾ ਸਮਰਥਨ ਦੇ ਚੁੱਕੇ ਨੇ। ਸੋ ਇਸ ਦੇ ਨਾਲ ਹੀ ਦੱਸ ਦਈਏ ਕਿ ਜਿੰਨੇ ਕਿ ਸਾਹਿਤਕਾਰ ਸੀਗੇ, ਕੁਝ ਰਾਜਨੇਤਾ ਸੀਗੇ, ਉਹਨਾਂ ਦੇ ਵੱਲੋਂ ਪਿਛਲੇ ਦਿਨੀ ਖਬਰਾਂ ਨਿਕਲ ਕੇ ਸਾਹਮਣੇ ਆਈਆਂ ਕਿ ਜੋ ਅਵਾਰਡ ਉਹਨਾਂ ਨੂੰ ਦਿੱਤੇ ਗਏ ਸਨ ਉਹ ਆਪਣੇ ਅਵਾਰਡ ਵਾਪਸ ਕਰਦੇ ਨਜ਼ਰ ਆਏ ਅਤੇ ਕਿਸਾਨਾਂ ਦੇ ਪੱਖ ਦੇ ਵਿੱਚ ਉਹਨਾਂ ਦੀ ਲਾਮਬੰਦੀ ਆ ਜਿਹੜੀ ਉਹ ਵੀ ਹੁੰਦੀ ਹੋਈ ਨਜ਼ਰ ਆਈ ਹੈ। ਸੋ ਲਗਾਤਾਰ ਵੱਖ-ਵੱਖ ਵਿਭਾਗ ਵੀ, ਵੱਖ-ਵੱਖ ਯੂਨੀਅਨਾਂ ਵੀ ਜਿਹੜੀਆਂ ਨੇ ਉਹ ਕਿਸਾਨਾਂ ਦੇ ਹੱਕ ਦੇ ਵਿੱਚ ਆਪਣਾ ਸਮਰਥਨ ਕਰਦੀਆਂ ਨਜ਼ਰ ਆ ਰਹੀਆਂ ਨੇ। ਉੱਥੇ ਹੀ ਕਿਸਾਨਾਂ ਦਾ ਮੋਰਚਾ ਦਿਨੋਂ ਦਿਨ ਵੱਡੇ ਪੱਧਰ ਤੇ ਫੈਲਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਕਿਸਾਨਾਂ ਦਾ ਕਹਿਣਾ ਹੈ ਕਿ ਜੇਕਰ ਇਹ ਖੇਤੀ ਕਾਨੂੰਨ ਲਾਗੂ ਹੋ ਜਾਂਦੇ ਨੇ ਤਾਂ ਇਸ ਦੇ ਨਾਲ ਕਿਸਾਨ ਨਹੀਂ ਬਲਕਿ ਮਜ਼ਦੂਰ, ਆੜ੍ਹਤੀਏ ਤੋਂ ਇਲਾਵਾ ਹਰ ਵਰਗ ਹੈ ਜਿਹੜਾ ਉਹ ਪ੍ਰਭਾਵਿਤ ਹੋਏਗਾ। ਛੋਟਾ ਵੱਡਾ ਦੁਕਾਨਦਾਰ, ਕੁਝ ਸਿੱਧੇ ਤੌਰ ਤੇ ਕੁਝ ਅਸਿੱਧੇ ਤੌਰ ਤੇ ਸਾਰੇ ਵਰਗ ਨੇ ਜਿਹੜੇ ਉਹ ਪ੍ਰਭਾਵਿਤ ਹੁੰਦੇ ਹੋਏ ਨਜ਼ਰ ਆਉਣਗੇ, ਜਿਸ ਦੇ ਕਾਰਨ ਉਹ ਖੇਤੀ ਕਾਨੂੰਨਾਂ ਨੂੰ ਰੱਦ ਕਰਵਾਉਣ ਦੀ ਹੀ ਮੰਗ ਕਰਦੇ ਹੋਏ ਨਜ਼ਰ ਆ ਰਹੇ ਨੇ।
टाइम की उससे ट्रैफिक जाम है, टाइम माननी पड़े भाई सबकी बात। अरे वो
ਸੋ ਕਰੀਬ 400 ਜਥੇਬੰਦੀਆਂ ਪੂਰੇ ਦੇਸ਼ ਭਰ ਦੇ ਵਿੱਚੋਂ ਲਾਮਬੰਦ ਹੋ ਚੁੱਕੀਆਂ ਨੇ। ਦਿੱਲੀ ਦੇ ਵਿੱਚ ਜਥੇਬੰਦੀਆਂ ਰੋਸ ਪ੍ਰਦਰਸ਼ਨ ਕਰ ਰਹੀਆਂ ਨੇ।
ਸੋ ਕੇਂਦਰ ਦੇ ਨਾਲ ਅੱਜ ਕਿਸਾਨਾਂ ਦੀ ਪੰਜਵੀਂ ਮੀਟਿੰਗ ਹੈ। ਦੇਖਣ ਵਾਲੀ ਗੱਲ ਹੋਏਗੀ ਕਿ ਇਸ ਮੀਟਿੰਗ ਦੇ ਵਿੱਚ ਕੋਈ ਹੱਲ ਨਿਕਲਦਾ ਜਾਂ ਨਹੀਂ। ਸੋ ਬਣੇ ਰਹੋ ANB news ਦੇ ਨਾਲ। ਮੈਨੂੰ ਦਿਓ ਆਗਿਆ, ਧੰਨਵਾਦ।